ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਮੌਕੇ ਤੇ ਮੰਡੀ 'ਚ ਝੋਨੇ ਦੇ ਰੇਟ ਚੱਲ ਰਹੇ ਨੇ ਉਹਨਾਂ ਬਾਰੇ, ਤੇ ਨਾਲ ਦੀ ਨਾਲ ਇੱਕ ਬਹੁਤ ਗੰਭੀਰ ਮੁੱਦਾ ਕਾਫੀ ਪਿਛਲੇ ਦਿਨਾਂ ਤੋਂ ਜੋ ਚਰਚਾ ਦੇ ਵਿੱਚ ਆ ਰਿਹਾ ਹੈ ਤੇ ਇਸ ਨੂੰ ਲੈ ਕੇ ਆਪਾਂ ਕਾਫੀ ਵੀਡੀਓ ਵੀ ਪਾਈਆਂ ਨੇ। ਜਿਵੇਂ ਕਿ ਆਪਾਂ ਜਾਣਦੇ ਹਾਂ, ਹਰਿਆਣਾ ਤੇ ਪੰਜਾਬ ਦੀ ਜੋ ਸਰਕਾਰੀ ਖਰੀਦ ਹੈ, ਜਿਹੜੀ ਝੋਨੇ ਦੀ ਸਰਕਾਰੀ ਖਰੀਦ ਹੋਣੀ ਸੀ, ਉਸ ਨੂੰ ਤੇਈ ਤਰੀਕ ਤੋਂ ਵਧਾ ਕੇ ਇੱਕ ਤਰੀਕ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਬੀਤੇ ਦਿਨ ਹਰਿਆਣਾ ਕਿਸਾਨ ਯੂਨੀਅਨ ਨੇ ਕੱਲ੍ਹ ਕਰਨਾਲ ਦੇ ਵਿੱਚ ਪ੍ਰੋਟੈਸਟ ਵੀ ਕੀਤਾ। ਜ਼ਿਲ੍ਹਾ ਸਤਰ ਤੇ ਉਹਨਾਂ ਨੇ ਜੋ ਸਰਕਾਰ ਦਾ ਘਿਰਾਓ ਕੀਤਾ। ਪਰ ਜੇ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਕੋਈ ਕਿਸਾਨ ਯੂਨੀਅਨ ਅਜੇ ਅੱਗੇ ਨਹੀਂ ਆ ਰਹੀ, ਜਦ ਕਿ ਪੰਜਾਬ ਦਾ ਮਸਲਾ ਹੋਰ ਵੀ ਜ਼ਿਆਦਾ ਵੱਡਾ। ਇੱਕ ਤਾਂ ਸਰਕਾਰੀ ਖਰੀਦ ਡਿਲੇ ਹੋ ਗਈ, ਉਸ ਦੇ ਨਾਲ ਨਾਲ ਜੋ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਵੱਲੋਂ ਸਿੱਧੇ ਹੀ ਹੱਥ ਖੜ੍ਹੇ ਕਰ ਦਿੱਤੇ ਗਏ ਨੇ ਕਿ ਇੱਕ ਤਰੀਕ ਤੋਂ ਕੋਈ ਵੀ ਗੈਰ ਬਾਸਮਤੀ, ਬਾਸਮਤੀ, ਹਾਈਬ੍ਰਿਡ ਕੋਈ ਵੀ ਝੋਨਾ ਹੋਵੇ, ਉਹ ਮੰਡੀਆਂ ਦੇ ਵਿੱਚ ਨਹੀਂ ਤੁਲੇਗਾ, ਕਿਸਾਨ ਇਹਨੂੰ ਨਾ ਲੈ ਕੇ ਆਉਣ। ਜਿੰਨਾ ਚਿਰ ਉਹਨਾਂ ਦੀਆਂ ਮੰਗਾਂ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨਹੀਂ ਮੰਨਦੀ, ਓਨਾ ਚਿਰ ਇਹ ਅੱਗੇ ਝੋਨੇ ਦੀ ਤੁਲਾਈ ਉਹਨਾਂ ਵੱਲੋਂ ਨਹੀਂ ਕੀਤੀ ਜਾਏਗੀ। ਸੋ ਇਸ ਨੂੰ ਲੈ ਕੇ ਕਿਸਾਨਾਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਕੋਈ ਵੀ ਕਿਸਾਨ ਜਥੇਬੰਦੀ ਅਜੇ ਅੱਗੇ ਨਹੀਂ ਆ ਰਹੀ। ਆਪਾਂ ਨਵੀਆਂ ਨੀਤੀਆਂ ਤੇ ਬਾਅਦ ਚ, ਖੇਤੀ ਨੀਤੀਆਂ ਤੇ ਬਾਅਦ ਚ ਗੱਲ ਕਰ ਲਾਂਗੇ। ਪਹਿਲੇ ਜੋ ਪੁਰਾਣਾ ਮੰਡੀ ਸਿਸਟਮ ਹੈ ਜੋ ਚੱਲ ਰਿਹਾ, ਭਾਵੇਂ ਇਹਦੇ ਵਿੱਚ ਆੜ੍ਹਤੀਏ, ਸ਼ੈਲਰ ਮਾਲਕ ਇਹਨਾਂ ਦੇ ਨਾਲ ਲੱਗ ਕੇ ਆਪਾਂ ਨੂੰ ਲੜਨਾ ਪਵੇ ਤਾਂ ਵੀ ਲੜਨਾ ਚਾਹੀਦਾ, ਕਿਉਂਕਿ ਜੋ ਸਪਲਾਈ ਚੇਨ ਹੈ ਉਹ ਵੀ ਆੜ੍ਹਤੀਏ ਤੇ ਸ਼ੈਲਰ ਮਾਲਕ ਵੀ ਇਹਦੀ ਇੱਕ ਕੜੀ ਨੇ। ਸੋ ਕਿਸਾਨ ਜਥੇਬੰਦੀਆਂ ਵੀ ਤੇ ਕਿਸਾਨ ਜੋ ਪਿੰਡਾਂ ਦੇ ਤੌਰ ਤੇ ਵੀ ਇਕੱਠੇ ਹੋ ਕੇ ਇਹ ਲੜਾਈ ਦੇ ਵਿੱਚ ਲੜਨ, ਚਾਹੇ ਆੜ੍ਹਤੀਆਂ ਦੇ ਨਾਲ ਲੜਨਾ, ਵੱਖ ਲੜਨਾ, ਕਿਉਂਕਿ ਜੋ ਲਾਸਟ ਤੇ ਫੈਸਲਾ ਦੇਣਾ ਉਹ ਸਰਕਾਰ ਨੇ ਹੀ ਦੇਣਾ ਤੇ ਇਕੱਠੇ ਹੋਣ ਦੀ ਲੋੜ ਹੈ। ਵਾਰ-ਵਾਰ ਤੁਹਾਨੂੰ ਇਹੀ ਅਪੀਲ ਹੈ, ਸ਼ੁਰੂ ਤੋਂ ਆਪਾਂ ਇਹੀ ਅਪੀਲ ਕਰਦੇ ਆ ਰਹੇ ਹਾਂ ਕਿ ਇਸ ਸਮੇਂ ਜੋ ਇੱਕ ਦੂਜੇ ਤੇ ਦੋਸ਼ ਲਾਉਣ ਦਾ ਬਜਾਏ ਆਪਾਂ ਇਕੱਠੇ ਹੋ ਕੇ ਲੜੀਏ, ਤਾਂ ਜੋ ਅੱਗੇ ਆਉਣ ਵਾਲੇ ਦਿਨਾਂ ਵਿੱਚ ਕਿਸਾਨਾਂ ਨੂੰ ਪਰੇਸ਼ਾਨੀ ਨਾ ਆ ਸਕੇ। ਜੇ ਇੱਕ ਤਰੀਕ ਤੋਂ ਹੜਤਾਲ ਰਹਿੰਦੀ ਹੈ, ਕਿਸਾਨ ਖੱਜਲ ਖੁਆਰ ਕਿਸਾਨ ਹੀ ਹੋਏਗਾ, ਉਹਨਾਂ ਦਾ ਝੋਨਾ ਮੰਡੀਆਂ ਦੇ ਵਿੱਚ ਰੁਲੇਗਾ, ਘੱਟ ਭਾਅ ਲੱਗੇਗਾ ਉਹਦਾ, ਤੇ ਕਿਸਾਨ ਘਰੇ ਰੱਖ ਨਹੀਂ ਸਕਦਾ, ਗੋਦਾਮ ਵਗੈਰਾ ਅਜੇ ਬਹੁਤ ਦੂਰ ਦੀਆਂ ਗੱਲਾਂ। ਉਸ ਤੋਂ ਪਹਿਲੇ ਜੋ ਮੌਕੇ ਤੇ ਮੰਡੀ ਸਿਸਟਮ ਚੱਲ ਰਿਹਾ ਉਹਨੂੰ ਦਰੁਸਤ ਕਰਨ ਦੇ ਵਿੱਚ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਦਾ ਵੀ ਆਪਾਂ ਸਾਥ ਦਈਏ, ਚਾਹੇ ਆਪਦੇ ਤੌਰ ਤੇ ਲੜਾਈ ਲੜੀਏ, ਪਰ ਇਹਨੂੰ ਸਰਕਾਰ ਤੋਂ ਇਹ ਜੋ ਸਿਸਟਮ ਹੈ ਉਹਨੂੰ ਦਰੁਸਤ ਕਰਵਾਈਏ। ਸੋ ਇਹੀ ਅਪੀਲ ਹੈ ਵਾਰ-ਵਾਰ, ਕਿਸਾਨ ਇਕੱਠੇ ਹੋ ਕੇ ਇਹ ਲੜਾਈ ਲੜਨ ਤਾਂ ਜੋ ਅੱਗੇ ਆਉਣ ਵਾਲੇ ਦਿਨਾਂ 'ਚ ਕੋਈ ਸਮੱਸਿਆ ਨਾ ਆ ਸਕੇ। ਸੋ ਹੁਣ ਜੋ ਮੌਕੇ ਤੇ ਮੰਡੀ ਦੇ ਰੇਟ ਚੱਲ ਰਹੇ ਨੇ ਉਹਨਾਂ ਦੀ ਗੱਲ ਕਰਦੇ ਹਾਂ। ਜੋ ਰੇਟ ਵੀ ਨੇ ਕਾਫੀ, ਜਦੋਂ ਦੀ ਹੜਤਾਲ ਦੀ ਗੱਲ ਆਈ ਹੈ, ਰੇਟ ਵੀ ਦੋ ਸੌ ਤਿੰਨ ਸੌ ਰੁਪਏ ਡਾਊਨ ਹੋ ਗਿਆ। ਇਹਦੇ ਕੁਛ ਕੁ ਵਪਾਰੀ ਇਹਦਾ ਫਾਇਦਾ ਵੀ ਚੱਕ ਰਹੇ ਨੇ, ਜੋ ਘੱਟ ਰੇਟ ਦੇ ਵਿੱਚ ਕਿਸਾਨ ਦਾ ਮਾਲ ਤੋਲਿਆ ਜਾ ਰਿਹਾ। ਪਰ ਇਹੀ ਜੋ ਵਾਰ-ਵਾਰ ਪਿਸਦਾ ਕਿਸਾਨ ਹੀ ਹੈ, ਸੋ ਇਹਨੂੰ ਹੀ ਆਪਾਂ ਤੰਦਰੁਸਤ ਕਰਨ ਵਾਸਤੇ ਇਕੱਠੇ ਹੋਣ ਦੀ ਲੋੜ ਹੈ। ਸੋ ਹੁਣ ਰੇਟ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲੇ ਟੋਹਾਣਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਉਨੱਤੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਲੱਗਿਆ। ਸੋਲਾਂ ਬਾਨਵੇਂ ਕੰਬਾਈਨ ਵਾਲਾ ਉਨੱਤੀ ਸੌ। ਕੈਥਲ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਸੱਤਰ ਰੁਪਏ। ਘਰੌਂਡਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਪੰਜਾਹ ਰੁਪਏ। ਕੋਸੀ ਕਲਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਰੁਪਏ। ਪਾਣੀਪਤ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਇਕਵੰਜਾ ਰੁਪਏ। ਚੀਕਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਚਾਲੀ ਰੁਪਏ। ਨਰਵਾਣਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਅਠਾਈ ਸੌ ਚਾਲੀ ਰੁਪਏ। ਗੜ੍ਹਮੁਕਤੇਸ਼ਵਰ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਇੱਕੀ ਰੁਪਏ ਪ੍ਰਤੀ ਕੁਆਂਟਲ। ਸ਼ਰਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਪੰਜਾਹ ਰੁਪਏ। ਉਸ ਤੋਂ ਬਾਅਦ ਸੋਨੀਪਤ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਇਕਤਾਲੀ ਰੁਪਏ। ਸਮਾਲਖਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਇਕਤਾਲੀ ਰੁਪਏ। ਸੰਭਲ ਮੰਡੀ ਜੋ ਪੰਦਰਾਂ ਸੌ ਨੌਂ ਲੱਗੀ ਹੈ, ਉਹ ਕੰਬਾਈਨ ਵਾਲੀ ਸਤਾਈ ਸੌ ਰੁਪਏ। ਤਰਾਵੜੀ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਪੰਜਾਹ ਰੁਪਏ। ਅੰਮ੍ਰਿਤਸਰ ਸਾਹਿਬ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਛੱਬੀ ਸੌ ਸੱਠ ਰੁਪਏ। ਭੇਵਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਅਠਾਈ ਸੌ ਰੁਪਏ ਪ੍ਰਤੀ ਕੁਆਂਟਲ। ਸਮਾਣਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਅਠਾਈ ਸੌ ਪੰਜਾਹ ਰੁਪਏ। ਜੰਡਿਆਲਾ ਗੁਰੂ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਰੁਪਏ ਪ੍ਰਤੀ ਕੁਆਂਟਲ। ਕਰਨਾਲ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਪੰਜਾਹ ਰੁਪਏ। ਗਨੌਰ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਇਕੱਤੀ ਰੁਪਏ। ਪੂਨਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਅਠਾਈ ਸੌ ਪੱਚੀ ਰੁਪਏ। ਫਾਜ਼ਿਲਕਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਅਠਾਈ ਸੌ ਛਿਆਨਵੇਂ ਰੁਪਏ ਪ੍ਰਤੀ ਕੁਆਂਟਲ। ਸਫੀਦੋ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਅਠਾਈ ਸੌ ਉੱਨੀ ਰੁਪਏ। ਹੱਥ ਵਾਲੀ ਇੱਥੇ ਢੇਰੀ ਇਕੱਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਸਰਸਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਉਨੱਤੀ ਸੌ ਪੰਜਾਹ ਰੁਪਏ, ਸੋਲਾਂ ਬਾਨਵੇਂ ਉਨੱਤੀ ਸੌ ਇਕਵੰਜਾ ਰੁਪਏ, ਅਠਾਰਾਂ ਸੰਤਾਲੀ ਕੰਬਾਈਨ ਵਾਲਾ ਸਤਾਈ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਰਤੀਆ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਅਠਾਈ ਸੌ ਬਾਨਵੇਂ ਰੁਪਏ। ਗੰਗੋਹ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਛੱਬੀ ਸੌ ਸੱਤਰ ਰੁਪਏ। ਫਤਿਹਗੜ੍ਹ ਚੂੜੀਆਂ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਛੱਬੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਖਨੌਰੀ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਉਨੱਤੀ ਸੌ ਪੰਜ ਰੁਪਏ। ਗੰਗੋਹ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਅਠਾਈ ਸੌ ਸੱਤ ਰੁਪਏ। ਪਾਤੜਾਂ ਮੰਡੀ ਪੰਜਾਬ ਦੀ ਗੱਲ ਕਰੀਏ, ਪੰਦਰਾਂ ਸੌ ਨੌਂ ਕੰਬਾਈਨ ਵਾਲਾ ਉਨੱਤੀ ਸੌ ਪਚੱਤਰ ਰੁਪਏ। ਤਰਨਤਾਰਨ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਪਚੱਤਰ ਰੁਪਏ। ਬਟਾਲਾ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਛੱਬੀ ਸੌ ਚਾਲੀ ਰੁਪਏ। ਕੋਟਾ ਮੰਡੀ ਪੰਦਰਾਂ ਸੌ ਨੌਂ ਛੱਬੀ ਸੌ ਰੁਪਏ। ਸਤਾਰਾਂ ਅਠਾਰਾਂ ਤੇਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਕੋਟਾ ਮੰਡੀ ਦੇ ਵਿੱਚ ਲੱਗੀ ਹੈ। ਜਾਖਲ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਅਠਾਈ ਸੌ ਬਵੰਜਾ ਰੁਪਏ। ਸੁਨਾਮ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਸਤਾਈ ਸੌ ਪੰਜਾਹ ਰੁਪਏ। ਫਤਿਹਾਬਾਦ ਮੰਡੀ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਅਠਾਈ ਸੌ ਪੈਂਤੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਉਸ ਦੇ ਨਾਲ ਪੰਦਰਾਂ ਸੌ ਨੌਂ ਕੰਬਾਈਨ ਵਾਲਾ ਉਕਲਾਣਾ ਮੰਡੀ ਦੇ ਵਿੱਚ ਸਤਾਈ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਮੌਕੇ ਤੇ ਜੋ ਰੇਟ ਚੱਲ ਰਹੇ ਨੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ, ਤੇ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ। ਤੇ ਇੱਕ ਵਾਰ ਫਿਰ ਤੋਂ ਅਪੀਲ ਹੈ, ਜੋ ਸ਼ੈਲਰਾਂ ਆੜਤ ਵਾਲਿਆਂ ਵੱਲੋਂ ਜੋ ਹੜਤਾਲ ਦਾ ਫੈਸਲਾ ਹੈ ਉਹਦੇ ਉੱਪਰ ਜੋ ਕਿਸਾਨਾਂ ਨੂੰ ਵੀ ਇਕੱਠੇ ਹੋਣ ਦੀ ਲੋੜ ਹੈ, ਸਰਕਾਰ ਨਾਲ ਜੋ ਉਹਨਾਂ ਦਾ ਘਿਰਾਵ ਕਰਨ ਦੀ ਲੋੜ ਹੈ, ਤਾਂ ਜੋ ਇਹ ਪੂਰੀ ਪ੍ਰੋਪਰ ਸਰਕਾਰੀ ਖਰੀਦ ਤੰਦਰੁਸਤ ਚੱਲ ਸਕੇ, ਅੱਗੇ ਜੋ ਮਾਲ ਹੈ ਉਹ ਸੈਂਟਰ ਸਰਕਾਰ ਕੋਲ ਵੀ ਜਾ ਸਕੇ, ਕਿਉਂਕਿ ਸੈਂਟਰ ਸਰਕਾਰ ਨੇ ਵੀ ਬਿਲਕੁਲ ਆਪਦੇ ਜੋ ਹੱਥ ਖੜੇ ਕੀਤੇ ਨੇ ਕਿ ਸਾਨੂੰ ਇੰਨੇ ਮਾਲ ਦੀ ਲੋੜ ਨਹੀਂ। ਸੋ ਪੰਜਾਬ ਲੈਵਲ ਤੇ ਤੇ ਸੈਂਟਰ ਲੈਵਲ ਤੇ ਦੋਵਾਂ ਜਗ੍ਹਾ ਤੇ ਜੋ ਘਿਰਾਵ ਬਣਦਾ ਤੇ ਕਿਸਾਨ ਜਥੇਬੰਦੀਆਂ ਨੂੰ ਵੀ ਇਹਦੇ ਉੱਪਰ ਅੱਗੇ ਆਉਣ ਦੀ ਲੋੜ ਹੈ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਕਿਸਾਨ ਵੀਰ ਇਸ ਜਾਣਕਾਰੀ ਤੋਂ ਜਾਣੂ ਹੋ ਸਕਣ, ਤੇ ਇਦਾਂ ਦੀ ਖੇਤੀਬਾੜੀ ਅਪਡੇਟ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।